ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਜੀ, ਅੱਜ ਆਪਾਂ ਆਏ ਰਘੂਬੀਰ ਵੀਰ ਛੱਤ ਤੇ ਇਹਨਾਂ ਦੀ ਤੇ। ਤੇ ਜਿਹੜਾ ਇਲਾਕਾ ਵੀਰ ਜੀ ਕਿਹੜਾ ਜੀ ਆਪਣਾ?
ਇਲਾਕਾ ਰਾਮਪੁਰਾ ਮੋੜ ਜੇ, ਖਾਸੇ ਲਾਗੇ।
ਹਾਂਜੀ, ਤੇ ਰਾਮਪੁਰਾ ਮੋੜ ਖਾਸੇ ਲਾਗੇ ਇਹਨਾਂ ਦਾ ਜਿਹੜਾ ਘਰ ਪੈ ਜਾਂਦਾ ਵਾ। ਤੇ ਇਹਨਾਂ ਨੇ ਜਿਹੜੇ ਆ ਉੱਤੇ ਜਿਹੜੇ ਪ੍ਰਵਾਜੀ ਆ ਤੇ ਥੱਲੇ ਬਰੀਡਿੰਗ ਸੈਟਅਪ ਦੇ ਕਬੂਤਰ ਰੱਖੇ ਆ। ਤੇ ਜਿਹੜਾ ਆਪਾਂ ਤੁਹਾਨੂੰ ਪਹਿਲਾ ਪਾਰਟ ਦਿਖਾ ਚੁੱਕੇ ਆ, ਉਹਦੇ ਵਿੱਚ ਤੁਹਾਨੂੰ ਆਪਾਂ ਪਹਿਲੇ ਕਬੂਤਰਾਂ ਦਾ ਸ਼ੌਂਕ ਕਰਾਇਆ ਵਾ। ਤੇ ਮੋਬਾਈਲ ਹੀਟ ਹੋਣ ਕਾਰਨ ਜਿਹੜਾ ਵਾ ਆਪਾਂ ਮਤਲਬ ਕਿ ਸ਼ੌਂਕ ਵਿੱਚੇ ਰਹਿ ਗਏ, ਤੇ ਹੁਣ ਆਪਾਂ ਦੂਜਾ ਪਾਰਟ ਬਣਾਉਣ ਲੱਗੇ ਆ। ਤੇ ਮੇਰੇ ਵੀਰ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਜਿਹੜਾ ਤੁਹਾਨੂੰ ਪਹਿਲਾ ਪਾਰਟ ਕਿਵੇਂ ਦਾ ਲੱਗਾ ਵਾ। ਤੇ ਲਓ ਜੀ, ਹੁਣ ਤੁਹਾਨੂੰ ਸ਼ੌਂਕ ਕਰਾਉਂਦੇ। ਹਾਂਜੀ ਵੀਰ ਜੀ।
ਜੀ ਵੀਰ ਜੀ, ਇਹ ਵੀਰ ਜੀ ਆਈ ਜੇ ਅਜਨਾਲਿਓਂ ਗਿਫਟ ਆਈ ਜੇ ਮਲਕੀਤ ਵੀਰ ਤੋਂ, ਭੋਏ ਵਾਲੀ ਪਿੰਡ ਜੇ ਉਹਨਾਂ ਦਾ।
ਠੀਕ ਠੀਕ ਠੀਕ। ਲਓ ਜੀ, ਸ਼ੌਂਕ ਕਰ ਲਓ।
ਉਹਨਾਂ ਦੇ ਗੋਲਡਨ ਜੋੜੇ ਦੀ ਪੱਠੀ ਜੇ।
ਸਹੀ ਹੈ ਜੀ। ਠੀਕ ਹੈ ਵੀਰ ਜੀ। ਲਓ ਜੀ, ਆ ਪਰ ਜੇ। ਇਹਦਾ ਕੀ ਰਿਜ਼ਲਟ ਰਿਹਾ ਵੀਰ ਜੀ ਆਪਣੇ ਕੋਲ?
ਇਹ ਵੀਰ ਜੀ ਹਲੇ ਹੁਣ ਥੋੜ੍ਹੇ ਕੁ ਦਿਨ ਹੋਏ ਲਿਆਂਦੀ ਆਪਾਂ।
ਹਾਂਜੀ।
ਹਾਂਜੀ, ਥੋੜ੍ਹੇ ਕੁ ਦਿਨ ਹੀ ਹੋਏ ਜੀ ਹਲੇ।
ਠੀਕ ਠੀਕ।
ਉੱਦਾਂ ਲੱਗੀ ਜੋੜੇ, ਆਂਡੇ ਦਿੱਤੇ ਹੋਏ ਜੀ।
ਸਹੀ ਸਹੀ ਸਹੀ। ਲਓ ਜੀ, ਸ਼ੌਂਕ ਕਰ ਲਓ ਦੂਜੇ ਪਰ ਦਾ। ਲਓ ਜੀ, ਇੱਕ ਆਹ ਕਬੂਤਰ ਆਇਆ। ਹਾਂਜੀ ਵੀਰ ਜੀ।
ਹਾਂਜੀ ਵੀਰ ਜੀ, ਪਿਛਲੇ ਸੀਜ਼ਨ ਫੜਿਆ ਜੀ।
ਹਾਂਜੀ ਹਾਂਜੀ।
ਇਹ ਆਪਣੇ ਖੁੱਡੇ ਦਾ ਰਾਜਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਤੁਹਾਨੂੰ ਪਰ ਦਾ ਵੀ ਸ਼ੌਂਕ ਕਰਾਉਂਦੇ ਆ ਜੀ। ਲਓ ਜੀ, ਬਿਲਕੁਲ ਕਲੀਅਰ ਹੋ ਗਈ ਹੈ। ਠੀਕ ਹੈ ਜੀ, ਪੰਜਾਂ ਦਾ ਸ਼ੌਂਕ ਕਰਾ ਦਿਓ। ਆ ਵੀਰ ਜੀ, ਪਿੱਛੋਂ ਆਇਆ ਬੱਧਾ ਕਿ ਜਾਂ ਆਪ ਬੱਧਾ ਜੀ?
ਆ ਬੱਧਾ ਜੀ।
ਸਹੀ ਸਹੀ ਸਹੀ। ਠੀਕ ਹੈ ਜੀ, ਫੁੱਲ ਕਲਰ ਦਾ ਸ਼ੌਂਕ ਕਰਾਇਆ ਕਿੱਦਾਂ ਦਾ। ਲਓ ਜੀ, ਆ ਜੀ। ਖਲੋਇਆ ਖਲੋਇਆ। ਸਹੀ। ਲਓ ਜੀ, ਜਿਹੜਾ ਹੁਣੇ ਤੁਹਾਨੂੰ ਇਹ ਤੋਂ ਪਹਿਲਾਂ ਕਬੂਤਰ ਦਿਖਾਇਆ ਜੀ, ਉਸੇ ਕਬੂਤਰ ਦਾ ਬੱਚਾ ਹੈਗਾ ਜੀ। ਠੀਕ ਹੈ ਜੀ। ਲਓ ਜੀ, ਆ ਪਰ ਦਾ ਵੀ ਸ਼ੌਂਕ ਕਰ ਲਓ। ਜਿੰਨੇ ਆਪਣੇ ਭਰਾ ਵਾ ਤੇ ਕਮੈਂਟ ਜ਼ਰੂਰ ਕਰਿਓ ਜੀ, ਤੁਹਾਨੂੰ ਕਿਵੇਂ ਦੀ ਵੀਡੀਓ ਲੱਗਦੀ ਪਈ ਹੈ ਜੀ।
ਇਹ ਅੱਸੂ ਲਈ ਤਿਆਰੀ ਲਈ ਬੂਟੇ।
ਲਓ ਜੀ, ਮਾਨ ਪੀਜਨ ਕਸੂਰ ਵਾਲੇ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ, ਆਪਣੀ ਵੀਡੀਓ ਦੇਖਦੇ ਨੇ, ਲਹਿੰਦੇ ਪੰਜਾਬ ਤੋਂ ਨੇ। ਰਾਣਾ ਸਾਹਿਬ ਜੀ ਲਹਿੰਦੇ ਪੰਜਾਬ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ।
PB 35 ਵਾਲੇ ਜੀ, ਪੀਜਨ ਲਵਰ ਵਾਲੇ ਜੀ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਯੂਟਿਊਬਰ ਆਪਣੇ ਆਪ ਸਾਥ ਦਿੰਦੇ ਆ। ਹਾਂਜੀ ਹਾਂਜੀ।
ਹਾਂਜੀ ਵੀਰ ਜੀ।
ਲਓ ਜੀ, ਇਹ ਕਬੂਤਰ ਜਿਹੜਾ ਕਿਹੜੀ ਫੱਟੀ ਤੇ ਕਹਿੰਦੇ ਪਏ ਉਹਨਾਂ ਦੀ?
ਉਹ ਸਾਹਮਣੇ ਫੱਟੀ ਤੇ ਬੈਠਾ ਸੀ,
ਲਓ ਜੀ, ਉਹਨਾਂ ਦੀ ਫੱਟੀ ਤੇ ਬੈਠਾ ਜੀ ਇਹ ਡਾਰ ਕਰਕੇ ਆ।
ਡਾਰ ਕਰਕੇ ਬੈਠਾ ਸੀ 5:30 ਵਜੇ ਤੇ ਬਾਅਦ ਚੋਂ ਠਾਪ ਮਾਰ ਕੇ ਤੇ ਆਪਣੇ ਜਾਲ ਤੇ ਆ ਗਿਆ ਸੀ।
ਸਹੀ ਸਹੀ ਸਹੀ। ਸਹੀ ਸਹੀ। ਲਓ ਜੀ, ਆ ਜੀ। ਓਕੇ ਜੀ, ਪੰਜਿਆਂ ਦਾ ਸ਼ੌਂਕ ਕਰਾ ਲਓ ਜੀ, ਆ ਪੰਜੇ ਜੀ। ਲਓ ਜੀ, ਜਿੰਨੇ ਆਪਣੇ ਸਪੋਰਟਰ ਭਰਾ ਸਾਰਿਆਂ ਨੂੰ ਰਿਕੁਐਸਟ ਆ ਵੀ ਜਰੂਰ ਕਮੈਂਟ 'ਚ ਦੱਸਣਾ ਵੀ ਕਬੂਤਰ ਤੁਹਾਨੂੰ ਕਿਵੇਂ ਦੇ ਲੱਗਦੇ ਪਏ ਆ। ਓਕੇ ਜੀ। ਠੀਕ ਹੈ ਵੀਰ ਜੀ।
ਇਹ ਵੀਰ ਜੀ ਆਪਾਂ ਮੁੱਲ ਲਿਆ ਸੀ 1200 ਰੁਪਈਏ ਦਾ। ਹੱਲੇ ਵੀ ਇਹਦੇ ਮੋਹਰ ਲੱਗੀ ਹੋਣੀ ਜੇ। ਆਹ ਮੋਹਰ ਲੱਗੀ ਜੇ।
ਠੀਕ ਠੀਕ ਠੀਕ। ਲਓ ਜੀ, ਆ ਇਹਦੇ ਮੋਹਰ ਲੱਗੀ ਅਜੇ ਵੀ, ਆ ਗੋਲ ਠੱਪਾ। ਤੇ ਵੀਰ ਜੀ ਨੇ ਜਿਹੜਾ ਮੁੱਲ ਲਿਆਂਦਾ ਸੀ ਜੇ ਕਬੂਤਰ, ਕਿਉਂਕਿ ਇਹਨਾਂ ਦੇ ਏਰੀਆ ਕਾਫੀ ਜ਼ਿਆਦਾ ਕਬੂਤਰ ਆਉਂਦੇ ਆ। ਤੇ ਲਓ ਜੀ, ਪਰ ਦਾ ਵੀ ਸ਼ੌਂਕ ਕਰ ਲਓ। ਸਹੀ ਜੀ, ਕਲੀਅਰ ਹੋ ਗਿਆ। ਫੁੱਲ ਕਲਰ ਦਾ ਸ਼ੌਂਕ ਰਵੇ।
ਪੰਜਾਂ ਦਾ ਕਰਾਇਆ।
ਹਾਂਜੀ ਹਾਂਜੀ, ਹੋ ਗਿਆ ਪੰਜਾਂ ਦਾ। ਲਓ ਜੀ, ਆਹ ਕਲਰ ਜੇ ਇਹਦਾ, ਇਹ ਜੇਠੀਆ ਕਬੂਤਰ ਜੇ। ਲਓ ਜੀ, ਇੱਕ ਆ ਵੀਰ ਜੀ ਨੇ ਪੱਠੀ ਲੈ ਗਿਆ, ਇਹਦਾ ਸ਼ੌਂਕ ਆ।
ਇਹ ਵੀਰ ਜੀ ਸਾਹਮਣੇ ਘਰ ਜੇ ਆਪਣੇ, ਉਧਰ 4:30 ਵਜੇ ਕਬੂਤਰੀ ਡਿੱਗੀ ਸੀ ਉਧਰ ਪਾਣੀ ਤੇ, ਨਿਆਣੇ ਫੜਨ ਦੇ ਸੀ ਉਹਨੂੰ ਇਹਨੂੰ।
ਹਾਂਜੀ ਹਾਂਜੀ। ਸਹੀ ਸਹੀ ਸਹੀ। ਸਹੀ ਸਹੀ ਸਹੀ। ਕਿਹੜੇ ਦਿਨਾਂ ਦੀ ਗੱਲ ਆ, ਜੇਠ ਦੇ?
ਆ ਜੇਠ ਦੇ ਦਿਨਾਂ ਦੀ ਗੱਲ ਜੇ, ਅੱਤ ਗਰਮੀ 'ਚ।
ਸਹੀ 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 ਸਹੀ। ਓਕੇ ਜੀ। ਲਓ ਜੀ, ਆਹ ਦਾ ਪਰ ਜੇ। ਠੀਕ ਹੈ ਜੀ। ਆਹ ਇਹਦੇ ਪੰਜੇ ਜੇ। ਫੁੱਲ ਕਲਰ ਦਾ ਸ਼ੌਂਕ ਲਓ ਜੀ, ਆ ਫੀਮੇਲ ਜੇ। ਲਓ ਜੀ ਦੋਸਤੋ, ਉਮੀਦ ਹੈ ਜੀ ਅੱਜ ਦੀ ਜਿਹੜੀ ਵੀਡੀਓ ਭਰਾਵਾਂ ਨੂੰ ਬਹੁਤ ਵਧੀਆ ਲੱਗੀ ਹੋਊਗੀ। ਤੇ ਕਮੈਂਟ 'ਚ ਆਪਣੇ ਜ਼ਰੂਰ ਆਪਣਾ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਕਿਵੇਂ ਦੇ ਲੱਗੇ ਕਬੂਤਰ। ਮਿਲਦੇ ਤਾਂ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।